ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਘਰ ਪਹਿਲਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਤਨ ਅਵਰ ਨ ਕਾਹੂ ਜਾਣੀ, ਬੇਪਰਵਾਹ ਸਦਾ ਰੰਗ ਹਰ ਕੈ, ਜਾਂ ਕੋ ਪਾਖ ਸੁਆਮੀ। ਸੰਤਨ ਅਵਰ ਨ ਕਾਹੂ ਜਾਣੀ, ਬੇਪਰਵਾਹ ਸਦਾ ਰੰਗ ਹਰ ਕੈ, ਜਾਂ ਕੋ ਪਾਖ ਸੁਆਮੀ। ਰਹਾਉ। ਊਚ ਸਮਾਨਾ ਠਾਕੁਰ ਤੇਰੋ, ਅਵਰ ਨ ਕਾਹੂ ਤਾਨੀ। ਐਸੋ ਅਮਰ ਮਿਲਿਓ ਭਗਤਨ ਕੋ, ਰਾਚ ਰਹੇ ਰੰਗ ਗਿਆਨੀ। ਰੋਗ ਸੋਗ ਦੁਖ ਜਰਾ ਮਰਾ, ਹਰ ਜਨਹਿ ਨਹੀਂ ਨਿਕਟਾਨੀ। ਨਿਰਭਉ ਹੋਏ ਰਹੇ ਲਿਵ ਏਕੈ, ਨਾਨਕ ਹਰ ਮਨ ਮਾਨੀ। ਰੋਗ ਸੋਗ ਦੁਖ ਜਰਾ ਮਰਾ, ਹਰ ਜਨਹਿ ਨਹੀਂ ਨਿਕਟਾਨੀ। ਨਿਰਭਉ ਹੋਏ ਰਹੇ ਲਿਵ ਏਕੈ, ਨਾਨਕ ਹਰ ਮਨ ਮਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਕਿਰਪਾ ਸਤਿਗੁਰਾਂ ਦੀ, ਸਤਿਗੁਰਾਂ ਦੀ ਬਖਸ਼ਿਸ਼ ਦੁਆਰਾ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਕਿ ਕਥਾਵਾਚਕ ਭਾਈ ਤੇਜਾ ਸਿੰਘ ਜੀ ਬਠਿੰਡਾ, ਜੋ ਹਰ ਰੋਜ਼ ਸੰਗਤਾਂ ਨਾਲ ਸੰਗਤਾਂ ਦੇ ਨਾਲ ਕਥਾ ਰਾਹੀਂ ਰੂਬਰੂ ਹੁੰਦੇ ਆ ਔਰ ਔਰ ਬਹੁਤ ਹੀ ਸੋਹਣੇ ਔਰ ਸੁਚੱਜੇ ਢੰਗ ਦੇ ਨਾਲ ਕਥਾ ਸੰਗਤਾਂ ਨੂੰ ਸਰਵਣ ਕਰਾਉਂਦੇ ਆ। ਸੋ ਹੁਕਮਨਾਮੇ ਦੀ ਹਰ ਰੋਜ਼ ਸੰਗਤਾਂ ਕਥਾ ਸਰਵਣ ਕਰਦੀਆਂ ਸਾਢੇ ਸੱਤ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ, ਕਿ ਅੱਜ ਦਾ ਹੁਕਮਨਾਮਾ, ਅੱਜ ਦੀ ਵਿਚਾਰ ਜੋ ਆਪ ਸੰਗਤਾਂ ਨੇ ਸਰਵਣ ਕੀਤੀ ਹੈ ਕਿ ਟੋਡੀ ਮਹੱਲਾ ਪੰਜਵਾਂ, ਘਰ ਪਹਿਲਾ ਦੁਪਦੀ। ਇੱਕੋ ਓੰਕਾਰ ਸਤਿਗੁਰ ਪ੍ਰਸਾਦ। ਸੰਤਨ ਅਵਰ ਨ ਕਾਹੂ ਜਾਣੀ, ਬੇਪਰਵਾਹ ਸਦਾ ਰੰਗ ਹਰ ਕੈ, ਜਾਂ ਕੋ ਪਾਖ ਸੁਆਮੀ। ਸੁਆਮੀ ਭਾਵ ਅਕਾਲ ਪੁਰਖ ਵਾਹਿਗੁਰੂ ਦੇ ਅਨੇਕਾਂ ਨਾਮ ਹਨ ਔਰ ਅਨੇਕਾਂ ਹੀ ਸੰਤ ਮਹਾਂਪੁਰਖ ਭਗਤ ਜਨ ਹਨ।
ਜੋ ਆਪਣੀ ਆਪਣੀ ਬੋਲੀ ਦੇ ਵਿੱਚ ਔਰ ਭਾਸ਼ਾ ਦੇ ਵਿੱਚ ਔਰ ਵਖਵਿਆਨ ਦੇ ਨਾਲ ਜਪਣਾ ਕਰਦੇ ਹਨ। ਸੰਤਨ ਅਵਰ ਨ ਕਾਹੂ ਜਾਣੀ, ਪਰੰਤੂ ਸੰਤਾਂ ਮਹਾਂਪੁਰਖਾਂ ਦੀ, ਭਗਤ ਜਨਾਂ ਦੀ, ਗੁਰਮੁਖ ਜਨਾਂ ਦੀ ਕੋਈ ਗਤ ਮਰਜ਼ਾਦਾ ਨੂੰ ਕੋਈ ਜਾਣ ਨਹੀਂ ਸਕਦਾ। ਉਹ ਅਕਾਲ ਪੁਰਖ ਵਾਹਿਗੁਰੂ ਸਭ ਕੁਝ ਆਪ ਹੀ ਜਾਣਦੇ ਹੈ, ਜਿਨ੍ਹਾਂ ਦਾ ਉਹ ਸਿਮਰਨ ਕਰਦੇ ਹੈ ਔਰ ਜਿਨ੍ਹਾਂ ਨੂੰ ਧਿਆਉਣਾ ਕਰਦੇ ਹੈ। ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ, ਭਗਤ ਜਨਾਂ ਨੂੰ, ਗੁਰਮੁਖਾਂ ਨੂੰ ਰਸਤਾ ਦੱਸ ਦਿੰਦਾ ਹੈ ਅਤੇ ਉਹ ਉਹਨਾਂ ਦੀ ਗਤ ਮਰਜ਼ਾਦਾ ਨੂੰ ਅਕਾਲ ਪੁਰਖ ਵਾਹਿਗੁਰੂ ਆਪ ਹੀ ਜਾਣਦਾ ਹੈ। ਬੇਪਰਵਾਹ ਸਦਾ ਰੰਗ ਹਰ ਕੈ ਜਾਂ ਕੋ ਪਾਕ ਸੁਆਮੀ। ਕਿਉਂਕਿ ਸੰਤ ਮਹਾਂਪੁਰਖ ਕਿਸੇ ਦੇ ਮੁਹਤਾਜ ਨਹੀਂ ਹੁੰਦੇ, ਕਿਸੇ ਦੇ ਅਧੀਨ ਨਹੀਂ ਹੁੰਦੇ। ਇਹ ਹਰੀ ਪਰਮਾਤਮਾ ਦਾ ਨਾਮ ਜਪਦੇ ਆ, ਬੇਪਰਵਾਹ ਹੁੰਦੇ ਆ, ਕਿਸੇ ਦਾ ਕੋਈ ਭੈ ਨਹੀਂ ਹੁੰਦਾ, ਕਿਸੇ ਦਾ ਡਰ ਨਹੀਂ ਹੁੰਦਾ। ਬੇਪਰਵਾਹ ਸਦਾ ਰੰਗ ਹਰ ਕੈ, ਹਰੀ ਪਰਮਾਤਮਾ ਦੇ ਰੰਗ ਦੇ ਵਿੱਚ ਸਦਾ ਸਦਾ ਵਾਸਤੇ ਉਹ ਰੰਗੇ ਰਹਿੰਦੇ ਹਨ ਅਤੇ ਆਪਣੇ ਸੁਆਮੀ ਪਰਮਾਤਮਾ ਨੂੰ ਆਰਾਧਨਾ ਕਰਦੇ ਹਨ। ਸੋ ਇਸ ਕਰਕੇ ਸਾਧ ਸੰਗਤ, ਜੋ ਕਿ ਕੱਲ੍ਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਉਸਤਤ ਦਿਹਾੜਾ ਆ ਰਿਹਾ ਹੈ, ਸੋ ਬਹੁਤ ਹੀ ਇੱਥੇ ਸੰਗਤਾਂ ਆਲ ਵਰਲਡ ਦੇ ਵਿੱਚ ਸ਼ਰਧਾ ਔਰ ਭਾਵਨਾ ਦੇ ਨਾਲ ਮਨਾ ਰਹੀਆਂ ਹਨ। ਸੋ ਇੱਕ ਬੇਨਤੀ ਹੈ ਕਿ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਹੈ, ਇਹ ਸਾਧ ਸੰਗਤ ਇਹਨਾਂ ਨੇ ਲਿਖਤਕਾਰਾਂ ਨੇ, ਡਾਇਰੀਆਂ ਕੱਢਣ ਵਾਲਿਆਂ ਨੇ ਕਦੇ ਪੰਦਰਾਂ ਵੀਹ ਦਿਨ ਪਹਿਲਾਂ ਮਾਰਦੇ ਹੈ ਅਤੇ ਕਦੇ ਚੱਕ ਕੇ ਪਿੱਛੇ ਮਾਰਦੇ, ਕਦੇ ਅੱਗੇ ਮਾਰਦੇ ਹੈ। ਜੇ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਦਿਹਾੜਾ ਆਉਂਦਾ, ਉਹ ਵੀ ਪਹਿਲਾਂ ਕਦੇ ਮਹੀਨਾ ਪਿੱਛੇ ਕਰ ਦਿੰਦੇ ਆ, ਪਹਿਲਾਂ ਅੱਗੇ ਕਦੇ ਅੱਗੇ ਕਰ ਦਿੰਦੇ ਆ। ਜੇ ਗੁਰੂ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਅਵਤਾਰ ਦਿਹਾੜਾ ਆਉਂਦਾ ਅਤੇ ਉਹ ਵੀ ਡਾਇਰੀਆਂ ਕੱਢਣ ਵਾਲੇ ਕਦੇ ਮਹੀਨਾ ਪਹਿਲਾਂ ਦੇ ਦਿੰਦੇ ਆ, ਕਦੇ ਪਿਛਾਂਹ ਦੇ ਦਿੰਦੇ ਆ। ਇਹ ਸਮਝ ਨਹੀਂ ਆ ਰਹੀ ਗੱਲ ਦੀ ਬਈ ਇਹ ਕਿਉਂ ਅੱਗੇ ਪਿੱਛੇ ਕਰਦੇ ਆ। ਜਿਹੜਾ ਦਿਨ ਇੱਕ ਦਿਨ ਹੋ ਗਿਆ, ਉਹ ਤਾਂ ਦਿਨ ਮੁਕੱਰਰ ਤਾਂ ਪੱਕਾ ਹੋਣਾ ਚਾਹੀਦਾ, ਉਸੇ ਦਿਨ ਦੀ ਹੈ। ਅੱਜ ਕੱਲ੍ਹ ਸਤ ਸੰਗਤ, ਜੇ ਕਿਸੇ ਦੇ ਘਰੇ ਬੱਚਾ ਜਨਮ ਲੈਂਦਾ ਅਤੇ ਹਰ ਇਨਸਾਨ ਨੂੰ ਪਤਾ ਹੈ ਅੱਜ ਸਾਡਾ ਬੱਚਾ ਇੱਕ ਸਾਲ ਦਾ ਹੋ ਗਿਆ, ਅਤੇ ਅੱਜ ਕੱਲ੍ਹ ਤਾਂ ਵਰ੍ਹੇਗੰਢ ਮਨਾਈ ਜਾਂਦੀ ਹੈ, ਸਾਰੇ ਜੀਅ ਮਨਾਉਂਦੇ ਹੈ, ਕਿਉਂਕਿ ਐਡੇ ਕੋਈ ਮੰਦਭਾਗੀ ਲੋਕ ਨਹੀਂ ਹੈ। ਸਾਰਾ ਲੋਕਾਂ ਨੂੰ ਬਹੁਤ ਜ਼ਿਆਦਾ ਗਿਆਨ ਹੈ ਇਸ ਚੀਜ਼ ਦਾ। ਜੇ ਕਿਸੇ ਦੇ ਘਰੇ ਪੁੱਤਰ ਨੇ ਜਨਮ ਲਿਆ, ਜਿਸ ਤਰੀਕ 'ਤੇ ਲਿਆ, ਜਿਸ ਦਿਨ 'ਤੇ ਲਿਆ, ਚਲੋ ਦਿਨ ਤਾਂ ਅੱਗੇ ਪਿੱਛੇ ਹੋ ਜਾਂਦਾ, ਉਸੇ ਤਰੀਕ ਨੂੰ ਬੱਚੇ ਦਾ ਉਹ ਜਨਮ ਦਿਹਾੜਾ ਹਰ ਸਾਲ ਦੇ ਸਾਲ ਮਨਾਉਂਦੇ ਆ, ਉਸੇ ਦਿਨ ਹੀ।
ਇਸ ਕਰਕੇ ਦੁਨੀਆ ਭੋਲੀ ਨਹੀਂ ਹੈ। ਅਤੇ ਇਹ ਪਤਾ ਨਹੀਂ ਕੀ ਗੱਲ ਹੈ, ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਆਇਆ, ਅੱਗੇ ਵੀਹ ਤਰੀਕ ਦਾ ਹੁੰਦਾ ਸੀਗਾ, ਚਾਰ ਕੁ ਭਾਦੋਂ ਆ ਜਾਂਦੀ ਸੀ, ਕਦੇ ਪੰਜ ਭਾਦੋਂ ਆ ਜਾਂਦੀ ਸੀ, ਇੱਕ ਦੇ ਇੱਕ ਅੱਧੇ ਦਿਨ ਦਾ ਫਰਕ ਪੈ ਜਾਂਦਾ ਸੀ। ਹੁਣ ਇਹ ਪਤਾ ਨਹੀਂ ਪ ਕੀ ਗੱਲ ਹੈ ਇਹਨਾਂ ਨੂੰ, ਕੀ ਇਹ ਪਤਾ ਨਹੀਂ ਕਿਸ ਤਰ੍ਹਾਂ ਇਹ ਡਾਇਰੀਆਂ ਕੱਢਦੇ ਹੈ, ਕਿਵੇਂ ਛਾਪਦੇ ਹੈ। ਬਈ ਜੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਜਿਹੜੇ ਦਿਹਾੜੇ 'ਤੇ ਆਇਆ, ਉਹੀ ਦਿਨ ਆਉਣਾ ਚਾਹੀਦਾ। ਜੇ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਦਿਹਾੜਾ ਪਹਿਲਾ ਆਇਆ, ਪਹਿਲੀ ਤਰੀਕ 'ਤੇ, ਕਿਸੇ ਵੀ ਤਰੀਕ 'ਤੇ ਆਉਂਦਾ, ਉਸੇ ਤਰੀਕ 'ਤੇ ਆਉਣਾ ਜ਼ਰੂਰੀ ਹੈ। ਜੇ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਦਿਹਾੜਾ ਆਉਂਦਾ, ਉਸੇ ਤਰੀਕ 'ਤੇ ਆਉਣਾ ਚਾਹੀਦਾ। ਜੇ ਪੰਜਵੇਂ ਪਾਤਸ਼ਾਹ ਦਾ ਆਉਂਦਾ, ਉਹ ਵੀ ਕਦੇ ਅੱਗੇ ਕਦੇ ਪਿੱਛੇ। ਸਾਰੇ ਜਿੰਨੇ ਗੁਰੂਆਂ ਪੀਰਾਂ ਦੇ ਦਿਨ ਹੈ, ਇਹ ਅੱਗੇ ਪਿੱਛੇ ਪਤਾ ਨਹੀਂ ਕਿਉਂ ਕੀਤੇ ਜਾਂਦੇ ਆ। ਪਿਛਲੀ ਵਾਰ ਅੱਗੇ ਸੰਗਰਾਂਦਾਂ ਦੇ ਵਿੱਚ ਲੋਕਾਂ ਨੂੰ ਭੇਡ ਚਾਲ ਪਾਤਾ ਸੀ ਇਹਨਾਂ ਨੇ। ਇਹ ਪੁਰਾਤਨ ਸੰਗਰਾਂਦ ਹੈ, ਇਹ ਨਾਨਕਸ਼ਾਹੀ ਕਲਾ ਕੈਲੰਡਰ ਦੀ ਸੰਗਰਾਂਦ ਹੈ। ਉਦੋਂ ਵੀ ਪਬਲਿਕ ਨੇ ਤਿੰਨ ਚਾਰ ਸਾਲ ਬੜਾ ਇਹ ਦੁਬਿਧਾ ਦੇ ਵਿੱਚ ਲੋਕ ਪਏ ਰਹੇ ਸੀ ਸੰਗਰਾਂਦਾਂ ਦੇ ਪਿੱਛੇ। ਕੋਈ ਕਿਸੇ ਰੂਪ ਦੇ ਵਿੱਚ ਮਨਾਉਣ ਲੱਗ ਪਿਆ, ਕੋਈ ਸਿੱਖਾਂ ਦੇ ਤੌਰ 'ਤੇ ਮਨਾਉਣ ਲੱਗ ਪਿਆ, ਕੋਈ ਪੁਰਾਤਨ ਤੌਰ 'ਤੇ ਮਨਾਉਣ ਲੱਗ ਪਿਆ। ਕਿਉਂਕਿ ਜਿਹੜੀ ਸੰਗਰਾਂਦ ਹੈ, ਇਹ ਸੰਗਰਾਂਦ ਇੱਕੋ ਹੀ ਬਣੀ ਹੈ ਸਾਰਿਆਂ ਵਾਸਤੇ। ਜਦੋਂ ਸਿੱਖਾਂ ਦੀ ਮਰਜ਼ਾਦਾ ਹੈ, ਸਿੱਖਾਂ ਨੇ ਰਹਿਤ ਮਰਜ਼ਾਦਾ ਰੱਖੀ ਹੋਈ ਹੈ, ਅਤੇ ਬੇਨਤੀ ਹੈ ਇਹਦੇ 'ਤੇ ਬਰਕਰਾਰ ਰਿਹਾ ਕਰੋ। ਜਿਹੜਾ ਦਿਹਾੜਾ ਆਉਂਦਾ ਉਸ ਨੂੰ ਦਿਹਾੜੇ 'ਤੇ ਉਸੇ ਦਿਹਾੜੇ 'ਤੇ ਮਨਾਇਆ ਕਰੋ, ਭਾਵੇਂ ਕੋਈ ਵੀ ਰੱਖ ਲਓ, ਅਤੇ ਅੱਗੇ ਪਿੱਛੇ ਇਸ ਨੂੰ ਨਾ ਜਾਣ ਦਿਆ ਕਰੋ। ਕਿਉਂਕਿ ਅੱਜ ਕੱਲ੍ਹ ਲੋਕ ਬਹੁਤੇ ਜ਼ਿਆਦਾ ਬੁੱਧੂ ਨਹੀਂ ਹੈ, ਬਹੁਤੇ ਭੋਲੇ ਨਹੀਂ ਲੋਕ ਰਹਿ ਗਏ, ਬਹੁਤ ਜ਼ਿਆਦਾ ਪੜ੍ਹੇ ਲਿਖੇ ਆ, ਬਹੁਤ ਜ਼ਿਆਦਾ ਲੋਕਾਂ ਨੂੰ ਗਿਆਨ ਹੈ ਇਸ ਚੀਜ਼ ਦਾ। ਸੋ ਜਿਹੜਾ ਦਿਹਾੜਾ ਆਉਂਦਾ ਉਸੇ ਦਿਹਾੜੇ ਦੇ ਉੱਤੇ ਮਨਾਇਆ ਕਰੋ ਦਿਹਾੜੇ ਨੂੰ, ਅਤੇ ਪਬਲਿਕ ਵੀ ਮਨਾਵੇ, ਪਬਲਿਕ ਨੂੰ ਸੋਝੀ ਆਵੇ। ਫਿਰ ਪਬਲਿਕ ਵੀ ਇਹ ਪੈ ਜਾਂਦੀ ਹੈ, ਚਲੋ ਜਾਂ ਮੁੱਸਿਆ ਮੱਸਿਆ ਆ ਗਈ ਹੈ ਜਾਂ ਕੋਈ ਪੁੰਨਿਆ ਆ ਗਈ ਹੈ, ਇਹ ਅੱਗੇ ਪਿੱਛੇ ਹੋ ਜਾਂਦੀ ਹੈ। ਚਲੋ ਪੁਰਾਤਨ ਦੇ ਅਨੁਸਾਰ ਜਿਵੇਂ ਆਉਂਦੀ ਹੈ, ਜਿਵੇਂ ਲਿਖਤਕਾਰ ਬਣਾਈ ਜਾਂਦੇ ਹੈ, ਇਹ ਗਿਆਨੀ ਸਾਇੰਸੀ ਬਣਾਈ ਜਾਂਦੇ, ਉਹ ਬਣਾਈ ਜਾਂਦੇ, ਪਰ ਦਿਨ ਦਿਹਾੜਾ ਜਿਹੜਾ ਉਹ ਤਾਂ ਉਸੇ ਦਿਨ 'ਤੇ ਆਉਣਾ ਜ਼ਰੂਰੀ ਹੈ ਨਾ। ਸੋ ਇਸ ਕਰਕੇ ਸਾਰੀਆਂ ਸੰਗਤਾਂ ਪ੍ਰੇਮ ਅਤੇ ਸਤਿਕਾਰ ਦੇ ਨਾਲ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਇਹ ਕੱਲ੍ਹ ਦੇ ਦਿਨ ਦਾ ਰੱਖਿਆ ਹੋਇਆ। ਸੋ ਸਾਰੀਆਂ ਸੰਗਤਾਂ ਆਲ ਵਰਲਡ ਦੇ ਵਿੱਚ, ਦੇਸਾਂ ਵਿਦੇਸਾਂ ਦੇ ਵਿੱਚ ਬਹੁਤ ਹੀ ਸ਼ਰਧਾ ਔਰ ਭਾਵਨਾ ਦੇ ਨਾਲ ਮਨਾ ਰਹੀਆਂ। ਸੋ ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਸੰਗਤਾਂ ਜਿੱਥੇ ਜਿੱਥੇ ਵੀ ਰਹਿ ਰਹੀਆਂ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੋ ਆਪਾਂ ਸਾਰੇ ਪਿਆਰ ਅਤੇ ਸਤਿਕਾਰ ਦੇ ਨਾਲ, ਸ਼ਰਧਾ ਨਾਲ ਇਸ ਦਿਹਾੜੇ ਨੂੰ ਮਨਾਉਣਾ ਕਰੀਏ। ਸਤਿਗੁਰੂ ਜੀ ਅੱਗੇ ਚਰਨਾਂ ਕਮਲਾਂ ਪਾਸ ਬੇਨਤੀਆਂ ਕਰੀਏ, ਅਕਾਲ ਪੁਰਖ ਵਾਹਿਗੁਰੂ ਜਿਸ ਤਰ੍ਹਾਂ ਤੇਰਾ ਦਿੱਤਾ ਹੋਇਆ ਜੀਵ ਨੂੰ ਸਭ ਕੁਝ, ਤਨ ਔਰ ਧਨ ਔਰ ਮਨ, ਅਕਾਲ ਪੁਰਖ ਵਾਹਿਗੁਰੂ ਦਾ ਦਿੱਤਾ ਹੋਇਆ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੀ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਸਤਾਰੀ। ਇੱਕੋ ਬਾਣੀ ਇੱਕ ਗੁਰ, ਇੱਕੋ ਸ਼ਬਦ ਵਿਚਾਰ। ਇੱਕੋ ਹੀ ਬਾਣੀ ਹੈ, ਇੱਕੋ ਹੀ ਗੁਰੂ ਹੈ ਅਤੇ ਇੱਕੋ ਹੀ ਸ਼ਬਦ ਹੈ ਅਤੇ ਉਸੇ ਦੀ ਵਿਚਾਰ ਕੀਤੀ ਜਾਂਦੀ ਸਤ ਸੰਗਤ। ਆਓ ਸਮਾਪਤੀ ਵੱਲ ਚੱਲੀਏ। ਸੋ ਫਤਿਹ ਅਰਜ਼ ਕਰੋ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।